ਜਨਮ ਮਿਲ ਤੂੰ ਤੇ ਤੰਮ ਤੇ ਤਕਵਾ ਇੱਕ ਹੋਟੇ ਜਨਮ ਤੇ ਦੁੱਖ ਗਵਾਇਓ ਜੋ ਤੱਕ ਸੋਈ ਮਨ ਪਾਇਓ ਜੋ ਚਾਹਤ ਸੋ ਸੇ ਗਾਇਓ ਸੰਤ ਜਨਾਂ ਨੇ ਵਰਤ ਸੁਕਾਇਓ ਸੰਤ ਜਨਾਂ ਨੇ ਏਲ ਸ੍ਰੀਵਾਹੀ ਗੁਰੂ ਜੀ ਇੱਕ ਓੰਕਾਰ ਤਉ ਗੁਰ ਪਰਸਾਦ ਤਨਾ ਸ੍ਰੀ ਮਹਲਾ ਪੰਜਵਾਂ ਧੀਨ ਦਰਦ નિਵਾਰ ਠਾਕੁਰ ਰੱਖੈ ਜਨ ਕੀ ਆਪ ਤਰਨ ਤਾਰਨ ਹਰ ਨਿਦ ਨਾ ਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤਾਰਨ ਹਰ ਨਿਦ ਦੁਖ ਨ ਸਕੈ ਬਿਆਪ ਸਾਧੂ ਸੰਗ ਪਜਹ ਗੋਪਾਲ ਆਨ ਸੰਜਮ ਕਿਸ਼ਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰ ਇਸ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਪਗਤ ਕਰੇ ਬੀਚਾਰ ਕਤ ਪਾਈ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਤਾਂ ਮਾ ਦੀਵਾਨ ਸਾਚਾ ਨਾਨਕ ਕੀ ਪ੍ਰਵਟੇਕ ਕਮਲਿਆ ਆਧਾਰ ਜਨਕ ਰਾਸ ਕੂਜੀ ਏਕ ਤਾਣ ਮਾਨ دیਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ